ਲੰਬੇ ਸੋਚ ਵਿਚਾਰ ਤੋਂ ਬਾਅਦ Congress ਨੇ Ferozepur ਸੀਟ ਤੇ ਖੋਲੇ ਪੱਤੇ, Sher Singh Ghubaya ਨੂੰ ਦਿੱਤੀ ਟਿਕਟ। Congress ਨੇ ਸਾਰੀਆਂ ਤੇਰਾਂ ਸੀਟਾਂ ਤੇ ਉਤਾਰੇ ਉਮੀਦਵਾਰ। ਕੇਜਰੀਵਾਲ ਦੀ ਜ਼ਮਾਨਤ ਤੇ ਥੋੜੀ ਦੇਰ ਦੇ ਵਿੱਚ ਫੈਸਲਾ ਸੁਣਾ ਸਕਦੀ ਹੈ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕਿਹਾ, ਚੁਣੇ ਹੋਏ ਮੁੱਖ ਮੰਤਰੀ ਨੇ ਕੇਜਰੀਵਾਲ, ਕੋਈ ਅਦਾਲਤਨ ਅਪਰਾਧੀ ਨਹੀਂ, ਉਹਨਾਂ ਖਿਲਾਫ ਨਹੀਂ ਹੈ ਕੋਈ ਹੋਰ ਕੇਸ। ਸੰਗਰੂਰ ਦੇ ਲੱਡਾ ਪਿੰਡ ਦੇ ਵਿੱਚ Congress ਉਮੀਦਵਾਰ ਸੁਖਪਾਲ ਖਹਿਰਾ ਦੀ ਜਨਸਭਾ ਦੇ ਵਿੱਚ ਹੰਗਾਮਾ। ਸਿਮਰਨ ਮਹੰਤ ਨੇ ਸਟੇਜ ਤੇ ਆ ਕੇ ਕੀਤਾ ਪ੍ਰਦਰਸ਼ਨ ਤਾਂ Congress ਵਰਕਰਾਂ ਨੇ ਕੀਤੀ ਕੁੱਟਮਾਰ, ਗੱਡੀ ਵੀ ਭੰਨੀ। ਗਿੱਦੜਬਾਹਾ 'ਚ ਕਿਸਾਨਾਂ ਨੇ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਨੂੰ ਕੀਤੇ ਸਵਾਲ। ਪਿੰਡ ਹਰੀਕੇ ਕਲਾਂ ਦੇ ਵਿੱਚ ਹੋਇਆ ਵਿਰੋਧ ਤਾਂ ਹੰਸਰਾਜ ਹੰਸ ਬੋਲੇ, ਮੈਂ ਹਰ ਤਰ੍ਹਾਂ ਦੇ ਧੱਕੇ ਦੇ ਖਿਲਾਫ। ਫਰੀਦਕੋਟ ਦੇ ਪਿੰਡ ਪੁੱਤੀਵਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਵਿਰੋਧ। ਖੇਤ ਮਜ਼ਦੂਰਾਂ ਨੇ ਕਰਮਜੀਤ ਅਨਮੋਲ ਨੂੰ ਕੀਤੇ ਸਵਾਲ, ਸਰਕਾਰ ਤੇ ਬੇਰੁਖੀ ਦਾ ਲਾਇਆ ਇਲਜ਼ਾਮ। ਤੀਜੇ ਗੇੜ ਦੇ ਵਿੱਚ ਗਿਆਰਾਂ ਸੂਬਿਆਂ ਦੀਆਂ ਤਰਾਨਵੇਂ ਸੀਟਾਂ ਤੇ VOTING ਜਾਰੀ। ਪੀਐਮ ਮੋਦੀ ਅਤੇ ਅਮਿਤ ਸ਼ਾਹ ਨੇ ਅਹਿਮਦਾਬਾਦ ਦੇ ਵਿੱਚ ਭੁਗਤਾਈ ਵੋਟ। ਖੜਗੇ ਨੇ ਕਰਨਾਟਕ ਦੇ ਵਿੱਚ ਕੀਤਾ ਵੋਟ ਹੱਕ ਦਾ ਇਸਤੇਮਾਲ। ਇੱਕ ਵਜੇ ਤੱਕ ਚਾਲੀ ਫੀਸਦ ਪਈਆਂ ਵੋਟਾਂ। ਮਸ਼ਹੂਰ ਅਦਾਕਾਰ ਸ਼ੇਖਰ ਸੁਮਨ ਬੀਜੇਪੀ 'ਚ ਹੋਏ ਸ਼ਾਮਲ, ਬੋਲੇ ਮੈਨੂੰ ਈਸ਼ਵਰ ਨੇ ਦਿੱਤਾ ਇੱਥੇ ਆਉਣ ਦਾ ਆਦੇਸ਼। Congress ਤੋਂ ਅਸਤੀਫਾ ਦੇਣ ਵਾਲੇ ਰਾਧਿਕਾ ਖੇੜਾ ਨੇ ਵੀ ਫੜਿਆ ਕਮਲ। ਸ਼ੰਭੂ ਬਾਰਡਰ ਤੇ ਧਰਨੇ ਤੇ ਬੈਠੇ ਸੱਤਰ ਸਾਲਾ ਕਿਸਾਨ ਦੀ ਮੌਤ। ਤਰਨਤਾਰਨ ਦੇ ਪਿੰਡ ਸ਼ਾਹਬਾਜ਼ਪੁਰ ਦੇ ਵਿੱਚ ਰਹਿਣ ਵਾਲਾ ਸੀ ਕਿਸਾਨ ਜਸਵੰਤ ਸਿੰਘ। ਸਤਿ ਸ਼੍ਰੀ ਅਕਾਲ, ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਵੱਡੀ ਖਬਰ ਲੈ ਕੇ ਹਾਜ਼ਰ ਹਾਂ। Ferozepur ਸੀਟ ਤੇ Congress ਨੇ ਉਮੀਦਵਾਰ ਐਲਾਨ ਦਿੱਤਾ ਤਾਂ ਚੌਵੀ ਦੇ ਚੈਂਪੀਅਨ ਨੂੰ ਲੈ ਕੇ ਅਹਿਮ ਖਬਰ ਹੈ। Congress ਨੇ Sher Singh Ghubaya ਨੂੰ ਟਿਕਟ ਦਿੱਤੀ ਹੈ। ਤਾਂ Congress ਨੇ ਸਾਰੀਆਂ ਤੇਰਾਂ ਸੀਟਾਂ ਤੇ ਉਮੀਦਵਾਰ ਐਲਾਨ ਦਿੱਤੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਵੀ Congress ਦੀ ਟਿਕਟ ਤੇ ਹੀ ਦੱਸ ਦਈਏ ਕਿ Sher Singh Ghubaya ਚੋਣ ਲੜੇ ਸਨ ਪਰ ਹਾਰ ਗਏ ਸਨ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਸਨ ਤਾਂ ਉਹਨਾਂ ਦੀ ਜਿੱਤ ਹੋਈ ਸੀ। ਔਰ ਜੇਕਰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਦਾ ਜ਼ਿਕਰ ਕੀਤਾ ਜਾਵੇ, ਦੋ ਹਜ਼ਾਰ ਉੱਨੀ ਤੱਕ ਦਾ, ਤਾਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ, ਕਿਉਂਕਿ ਨਤੀਜੇ ਦੱਸਦੇ ਨੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਲਗਾਤਾਰ ਅਕਾਲੀ ਦਲ Ferozepur ਸੀਟ ਤੇ ਜਿੱਤਦਾ ਆਇਆ ਹੈ। ਔਰ ਦੋ ਹਜ਼ਾਰ ਨੌ, ਦੋ ਹਜ਼ਾਰ ਚੌਦਾਂ ਦੇ ਵਿੱਚ ਖੁਦ Sher Singh Ghubaya ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜੇ ਸਨ, ਕਿਉਂਕਿ ਅਕਾਲੀ ਦਲ ਦੇ ਵਿੱਚ ਸਨ। ਉਸ ਤੋਂ ਬਾਅਦ Congress ਜੁਆਇਨ ਕਰਦੇ ਨੇ, ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਵੱਲੋਂ ਹੱਥ ਫੜਿਆ ਜਾਂਦਾ ਹੈ, ਯਾਨੀ ਕਿ Congress ਦੇ ਵਿੱਚ ਸ਼ਮੂਲੀਅਤ ਕੀਤੀ ਜਾਂਦੀ, ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ, ਪਰ ਇਸ ਵਾਰ ਫਿਰ ਤੋਂ ਪਾਰਟੀ ਨੇ ਉਹਨਾਂ ਤੇ ਹੀ ਉਮੀਦ ਜਤਾਈ ਹੈ, ਉਹਨਾਂ ਤੇ ਹੀ ਦਾਅ ਖੇਡਿਆ ਹੈ। ਪੁਰਾਣੇ ਸ਼ੇਰ ਯਾਨੀ ਕਿ Sher Singh Ghubaya ਨੂੰ ਟਿਕਟ ਦਿੱਤੀ ਗਈ ਹੈ। ਹਾਲਾਂਕਿ ਜੇਕਰ ਨਤੀਜਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਕ ਵੱਡਾ ਵੋਟ ਬੈਂਕ ਅਕਾਲੀ ਦਲ ਦਾ, ਕਿਉਂਕਿ ਛੇ ਲੱਖ ਤੋਂ ਜ਼ਿਆਦਾ ਵੋਟਾਂ ਦੇ ਨਾਲ ਸੁਖਬੀਰ ਸਿੰਘ ਬਾਦਲ Ferozepur ਸੀਟ ਤੋਂ ਜਿੱਤੇ ਸਨ ਦੋ ਹਜ਼ਾਰ ਉੱਨੀ ਦੇ ਵਿੱਚ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਮਹਿਜ਼ ਦੋ ਸੀਟਾਂ ਹੀ ਕੱਢਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਹੋਇਆ ਸੀ, ਬਠਿੰਡਾ ਅਤੇ Ferozepur ਦੀ ਸੀਟ, ਪਰ Ferozepur ਦੀ ਸੀਟ ਜਿਹੜੀ ਹੈ ਉਹ ਖਾਤੇ ਵਿੱਚ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ। ਔਰ ਹੁਣ ਇਸ ਵਾਰ ਫਿਰ ਤੋਂ Congress ਪਾਰਟੀ ਨੇ Sher Singh Ghubaya ਤੇ ਦਾਅ ਖੇਡਿਆ ਹੈ। ਦੋ ਹਜ਼ਾਰ ਉੱਨੀ ਦੇ ਨਤੀਜੇ ਦਿਖਾ ਰਹੇ ਹਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ। ਛੇ ਲੱਖ ਤੇਤੀ ਹਜ਼ਾਰ ਚਾਰ ਸੌ ਸਤਾਈ ਵੋਟਾਂ ਪਈਆਂ ਸਨ ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਜੇਤੂ ਰਹੇ। ਚਾਰ ਲੱਖ ਚੌਂਤੀ ਹਜ਼ਾਰ ਪੰਜ ਸੌ ਸਤੱਤਰ ਯਾਨੀ ਕਿ ਕਰੀਬ ਕਰੀਬ ਦੋ ਲੱਖ ਵੋਟਾਂ ਦਾ ਫਰਕ ਸੀ, ਦੋ ਲੱਖ ਵੋਟਾਂ ਦੇ ਅੰਤਰ ਦੇ ਨਾਲ ਜਿੱਤੇ ਸਨ। ਤਾਂ ਰਜਿੰਦਰ ਸਿੰਘ ਕਾਕਾ ਸਰਾਂ ਇਕੱਤੀ ਹਜ਼ਾਰ ਅੱਠ ਸੌ ਬਹੱਤਰ ਵੋਟਾਂ ਹੀ ਆਮ ਆਦਮੀ ਪਾਰਟੀ ਨੂੰ ਪਈਆਂ ਸਨ, ਉਹਨਾਂ ਦੇ ਖਾਤੇ ਗਈਆਂ ਸਨ। ਤਾਂ ਦੋ ਹਜ਼ਾਰ ਉੱਨੀ ਦੇ ਨਤੀਜੇ ਨੇ Sher Singh Ghubaya ਤੇ ਦਾਅ ਖੇਡਿਆ ਗਿਆ ਸੀ Congress ਪਾਰਟੀ ਦੇ ਵੱਲੋਂ, ਔਰ ਇਸ ਵਾਰ ਫਿਰ ਤੋਂ Sher Singh Ghubaya ਤੇ ਹੀ ਦਾਅ ਖੇਡਿਆ ਗਿਆ ਹੈ। ਹਾਲਾਂਕਿ ਇਸ ਵਾਰ ਦੇ ਸਮੀਕਰਨ ਕੀ ਕੁਝ ਕਹਿਣਗੇ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸਨ ਕਿ ਗੁਰਿੰਦਰ ਢਿੱਲੋਂ ਜਿਹੜੇ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ, ਪਰ ਅਜਿਹਾ ਨਹੀਂ ਹੋਇਆ। ਤਾਂ ਪੋਲੀਟੀਕਲ ਹਿਸਟਰੀ ਕੀ ਹੈ, ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦਾ ਅਸੀਂ ਜ਼ਿਕਰ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਹੀ ਇਹ ਸੀਟ ਆਈ ਹੈ। ਗੜ੍ਹ ਕਹੀਏ ਤਾਂ ਗਲਤ ਨਹੀਂ ਹੋਏਗਾ। ਜ਼ੋਰਾ ਸਿੰਘ ਮਾਨ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਚਾਰ ਦੇ ਵਿੱਚ ਜੇਤੂ ਰਹੇ, ਦੋ ਹਜ਼ਾਰ ਨੌ ਦੇ ਵਿੱਚ Sher Singh Ghubaya ਨੇ ਇੱਥੋਂ ਚੋਣ ਲੜੀ, ਜਿੱਤੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੋਂ, ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਪਾਰਟੀ ਨੂੰ ਸੀਟ ਜਿੱਤ ਕੇ ਝੋਲੀ ਪਾਈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ Ferozepur ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਨ, ਤਾਂ ਦੂਜੇ ਪਾਸੇ Sher Singh Ghubaya ਉਹਨਾਂ ਦੇ ਸਾਹਮਣੇ Congress ਤੋਂ ਉਮੀਦਵਾਰ ਸਨ, ਪਰ ਜਿੱਤ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ ਹੈ। Sher Singh Ghubaya ਦਾ ਜ਼ਿਕਰ ਕੀਤਾ ਜਾਵੇ ਤਾਂ ਵੱਡੇ ਆਗੂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜਦੋਂ ਤੱਕ ਰਹੇ, ਲੰਮਾ ਸਮਾਂ ਅਸੀਂ ਕਹਿ ਸਕਦੇ ਹਾਂ ਕਿ ਅਗਵਾਈ ਕਰਦੇ ਰਹੇ ਨੇ। ਖਾਸ ਤੌਰ ਤੇ Ferozepur ਦਾ ਜ਼ਿਕਰ ਕੀਤਾ ਜਾਏ, ਔਰ ਜਲਾਲਾਬਾਦ ਦੀ ਜਿਹੜੀ ਸੀਟ ਹੈ ਉਹ ਛੱਡੀ ਵੀ ਸੀ ਵਿਧਾਨ ਸਭਾ ਸੀਟ ਜਿਹੜੀ ਹੈ, ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉੱਥੋਂ ਚੋਣ ਲੜੇ ਔਰ ਜਿੱਤੇ ਵੀ, ਦੋ ਹਜ਼ਾਰ ਨੌ ਦਾ ਜ਼ਿਕਰ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਜਿਹੜੀ ਐਮਪੀ ਦੀ ਯਾਨੀ ਕਿ lok sabha ਸੀਟ ਹੈ ਉਹ Sher Singh Ghubaya ਨੂੰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹ ਜੇਤੂ ਰਹੇ ਸਨ। ਤਾਂ ਇਹ ਪੁਰਾਣਾ ਸਾਰਾ ਇਤਿਹਾਸ ਹੈ ਔਰ ਹੁਣ ਫਿਰ ਤੋਂ Congress ਪਾਰਟੀ ਨੇ ਅੱਜ ਵਿਸ਼ਵਾਸ ਜਿਹੜਾ ਹੈ ਉਹ ਜਤਾਇਆ ਹੈ। ਤਾਂ ਅਸੀਂ ਇਹ ਅਬੋਹਰ ਜਿਹੜਾ ਵਿਧਾਨ ਸਭਾ ਸੀਟ ਹੈ ਤੇ ਇੱਥੇ ਕੀ ਕੁਝ ਸਮੀਕਰਨ ਕਹਿ ਰਹੇ ਨੇ। Congress ਦੇ ਖਾਤੇ ਦੋ ਹਜ਼ਾਰ ਉੱਨੀ ਦੇ ਵਿੱਚ ਬਿਆਲੀ ਹਜ਼ਾਰ ਚਾਰ ਸੌ ਸੱਠ ਵੋਟਾਂ ਗਈਆਂ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਣੰਜਾ ਹਜ਼ਾਰ ਨੌ ਸੌ ਚੌਵੀ ਵੋਟਾਂ। ਔਰ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ ਜਾਏ ਉੱਨੀ ਸੌ ਚੌਂਤੀ ਵੋਟਾਂ ਹੀ ਪਈਆਂ ਦੋ ਹਜ਼ਾਰ ਉੱਨੀ ਦੇ ਵਿੱਚ, ਬਾਈ ਚ ਬਹੁਤ ਵੱਡਾ ਫਰਕ ਪੈ ਗਿਆ ਸੀ ਆ ਕੇ ਚਾਲੀ ਹਜ਼ਾਰ ਪੰਜ ਸੌ ਤਰਵੰਜਾ ਵੋਟਾਂ ਜਿਹੜੀਆਂ ਨੇ ਉਹਨਾਂ ਦੇ ਖਾਤੇ ਗਈਆਂ। ਤਾਂ ਸ਼੍ਰੋਮਣੀ ਅਕਾਲੀ ਦਲ ਅੱਸੀ ਹਜ਼ਾਰ ਤਿੰਨ ਸੌ ਸਤੱਤਰ, ਸਤਾਰਾਂ ਅੱਠ ਸੌ ਸੋਲਾਂ ਔਰ ਬੀਜੇਪੀ ਦੇ ਖਾਤੇ ਉਨਤਾਲੀ ਹਜ਼ਾਰ ਦੇ ਕਰੀਬ ਵੋਟ। ਤਾਂ ਪੂਰੇ ਜਿਹੜੇ ਧੁਰੰਦਰ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਰਨੈਲ Congress ਪਾਰਟੀ ਨੇ ਉਤਾਰ ਦਿੱਤੇ ਨੇ। ਪਿਕਚਰ ਬਿਲਕੁਲ ਸਾਫ਼ ਹੋ ਗਈ ਹੈ, ਕੋਈ ਕੁਐਸਚਨ ਮਾਰਕ ਨਹੀਂ ਰਿਹਾ, ਯਾਨੀ ਕਿ ਸਿਰਫ ਇੱਕ ਸੀਟ ਬਾਕੀ ਸੀ ਜਿਸ ਤੇ ਕਈ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਸਨ, ਚਰਚਾਵਾਂ ਸਨ। ਮੰਨਿਆ ਜਾ ਰਿਹਾ ਸੀ ਕਿ ਸਾਬਕਾ ਡੀਜੀਪੀ ਗੁਰਿੰਦਰ ਢਿੱਲੋਂ ਨੂੰ ਟਿਕਟ ਦਿੱਤੀ ਜਾ ਸਕਦੀ, ਪਰ ਅਜਿਹਾ ਨਹੀਂ ਹੋਇਆ। ਪੁਰਾਣੇ ਸ਼ੇਰ ਤੇ ਹੀ ਦਾਅ ਖੇਡਿਆ ਗਿਆ ਹੈ। Sher Singh Ghubaya ਨੂੰ ਚੋਣ ਮੈਦਾਨ ਦੇ ਵਿੱਚ Ferozepur ਤੋਂ Congress ਪਾਰਟੀ ਨੇ ਉਤਾਰ ਦਿੱਤਾ ਹੈ। ਤਾਂ ਇਹ ਤੇਰਾਂ ਦੇ ਤੇਰਾਂ ਧੁਰੰਧਰ ਜਿਹੜੇ ਨੇ ਉਹ ਹੁਣ ਐਲਾਨ ਦਿੱਤੇ ਗਏ ਨੇ Congress ਪਾਰਟੀ ਦੇ ਵੱਲੋਂ। ਤਾਂ ਥੋੜੀ ਦੇਰ ਪਹਿਲਾਂ ਹੀ ਦੱਸ ਦਈਏ ਕਿ ਐਲਾਨ ਹੋਇਆ ਹੈ, Sher Singh Ghubaya ਨੂੰ Ferozepur ਤੋਂ Congress ਪਾਰਟੀ ਨੇ ਉਤਾਰ ਦਿੱਤਾ ਹੈ। ਤਾਂ ਹੁਣ ਸਾਰੀਆਂ ਸੀਟਾਂ ਸਾਫ਼ ਨੇ: ਲੁਧਿਆਣਾ, ਗੁਰਦਾਸਪੁਰ, ਸੰਗਰੂਰ, ਜਲੰਧਰ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਬਠਿੰਡਾ, ਪਟਿਆਲਾ, ਖਡੂਰ ਸਾਹਿਬ, ਫਰੀਦਕੋਟ, ਹੁਸ਼ਿਆਰਪੁਰ ਔਰ Ferozepur. ਔਰ ਜੇਕਰ ਇਹਨਾਂ ਤੇਰਾਂ ਚਿਹਰਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਦੋ ਚਿਹਰੇ ਬੇਹੱਦ ਅਹਿਮ ਜਾਂ ਕਹਿ ਲਈਏ ਕਿ ਨਵੇਂ ਨੇ। ਮਹਿਲਾ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਅਮਰਜੀਤ ਕੌਰ ਫਰੀਦਕੋਟ ਤੋਂ, ਯਾਮਨੀ ਗੋਮਰ ਗੋਮਰ ਹੁਸ਼ਿਆਰਪੁਰ ਤੋਂ ਐਲਾਨੇ ਗਏ ਨੇ। ਸਾਰਿਆਂ ਦੇ ਲਈ ਅਸੀਂ ਕਹਿ ਸਕਦੇ ਸਰਪ੍ਰਾਈਜ਼ਿੰਗ ਸੀ, ਪਰ ਕੁੱਲ ਮਿਲਾ ਕੇ ਲੁਧਿਆਣਾ ਦੀ ਗੱਲ ਕਰੀਏ, ਰਾਜਾ ਵੜਿੰਗ ਬਠਿੰਡਾ ਤੋਂ ਲੜਦੇ ਆ ਰਹੇ, ਉਹਨਾਂ ਨੂੰ ਇੱਥੇ ਉਤਾਰ ਦਿੱਤਾ ਗਿਆ ਹੈ। ਸੰਗਰੂਰ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਵਿਧਾਇਕ, ਤਾਂ ਸੰਗਰੂਰ ਤੋਂ ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ। ਇਸੇ ਤਰੀਕੇ ਦੇ ਨਾਲ ਬਾਕੀ ਹੋਰ ਸੀਟਾਂ ਦਾ ਵੀ ਜ਼ਿਕਰ ਕੀਤਾ ਜਾਵੇ ਤਾਂ ਕਾਫੀ ਘੋਖ ਕਰਕੇ ਪਾਰਟੀ ਨੇ ਚਿਹਰੇ ਉਤਾਰੇ ਨੇ। ਅੱਗੇ ਵਧਾਂਗੇ ਤਾਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਥੋੜੀ ਦੇਰ ਦੇ ਵਿੱਚ ਸੁਪਰੀਮ ਕੋਰਟ ਫੈਸਲਾ ਸੁਣਾ ਸਕਦਾ ਹੈ। ਤਾਂ ਵੱਡੀ ਖਬਰ ਹੈ, ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਸੁਪਰੀਮ ਕੋਰਟ ਦੇ ਵਿੱਚ ਬਹਿਸ ਪੂਰੀ ਹੋ ਗਈ ਹੈ। ਤਾਂ ਸੁਪਰੀਮ ਕੋਰਟ ਨੇ ਸਵਾਲ ਕੀਤੇ, ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਕੀ ਮੁੱਖ ਮੰਤਰੀ ਦਫ਼ਤਰ ਜਾਣਗੇ? ਤਾਂ ਜੇਕਰ ਬੇਲ ਮਿਲਦੀ ਹੈ ਤਾਂ ਸੀਐਮ ਦੀਆਂ ਜ਼ਿੰਮੇਵਾਰੀਆਂ ਤੋਂ ਦੂਰ ਰਹਿਣਾ ਹੋਏਗਾ, ਇਹ ਸਵਾਲ ਕੀਤੇ ਗਏ ਨੇ। ਸੁਪਰੀਮ ਕੋਰਟ ਨੇ ਕਿਹਾ ਹੈ ਜਾਂ ਕਹਿ ਲਈਏ ਕਿ ਪੁੱਛਿਆ ਤਾਂ ਕੇਜਰੀਵਾਲ ਆਬਕਾਰੀ ਨੀਤੀ ਤੇ ਕੰਮ ਨਹੀਂ ਕਰਨਗੇ, ਇਹ ਵੀ ਸਿੰਘਵੀ ਯਾਨੀ ਕਿ ਉਹਨਾਂ ਦੇ ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਆਬਕਾਰੀ ਨੀਤੀ ਤੇ ਕੰਮ ਨਹੀਂ ਕਰਨਗੇ। ਅਰਵਿੰਦ ਕੇਜਰੀਵਾਲ ਦੇ ਵਕੀਲ ਕੇਜਰੀਵਾਲ ਕਿਸੇ ਫਾਈਲ ਤੇ ਦਸਤਖਤ ਨਹੀਂ ਕਰਨਗੇ, ਇਹ ਵੀ ਸਿੰਘਵੀ ਨੇ ਕਿਹਾ ਹੈ। ਤਾਂ ਈਡੀ ਨੇ ਅੰਤਰਿਮ ਜ਼ਮਾਨਤ ਦੇਣ ਦਾ ਵਿਰੋਧ ਕੀਤਾ ਹੈ। ਤਾਂ ਲੀਡਰਾਂ ਨੂੰ ਅਲੱਗ ਵਰਗ ਵਾਂਗ ਨਾ ਦੇਖਿਆ ਜਾਵੇ, ਈਡੀ ਨੇ ਇਹ ਕਿਹਾ ਹੈ। ਇਹ ਕਹਿ ਲਈਏ ਕਿ ਇੱਕ ਮਜ਼ਬੂਤ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਅਸੀਂ ਦਿਖਾ ਰਹੇ ਹਾਂ ਕਿ ਕੁਝ ਟਿੱਪਣੀਆਂ ਸੁਪਰੀਮ ਕੋਰਟ ਦੀਆਂ ਔਰ ਕਿਸ ਤਰੀਕੇ ਦੇ ਨਾਲ ਈਡੀ ਦੇ ਵੱਲੋਂ ਦਲੀਲ ਦਿੱਤੀ ਗਈ ਹੈ ਜਾਂ ਫਿਰ ਅਰਵਿੰਦ ਕੇਜਰੀਵਾਲ ਦੇ ਵਕੀਲ ਦੀ ਦਲੀਲ ਸਾਹਮਣੇ ਆਈ ਹੈ। ਤਾਂ ਅੰਤਰਿਮ ਜ਼ਮਾਨਤ ਮਿਲਣ ਤੇ ਕੀ ਸੀਐਮ ਦਫ਼ਤਰ ਜਾਣਗੇ, ਤਾਂ ਇਹ ਸਵਾਲ ਕੀਤਾ ਗਿਆ, ਜਿਸ ਤੋਂ ਬਾਅਦ ਜਵਾਬ ਦਿੱਤਾ ਗਿਆ ਕਿ ਇਸ ਦੇ ਵਿੱਚ ਕੁੱਲ ਮਿਲਾ ਕੇ ਸਿੰਘਵੀ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਉਹ ਨਾ ਹੀ ਆਬਕਾਰੀ ਨੀਤੀ ਤੇ ਜਿਹੜੀ ਕੋਈ ਫਾਈਲ ਹੈ ਉਸ ਤੇ ਉਹ ਦਸਤਖਤ ਕਰਨਗੇ। ਤਾਂ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਵਕੀਲ ਦੀ ਦਲੀਲ ਵੀ ਜਿਹੜੀ ਹੈ ਸਾਹਮਣੇ ਆਈ ਹੈ ਕਿ ਕੇਜਰੀਵਾਲ ਕਿਸੇ ਵੀ ਫਾਈਲ ਤੇ ਦਸਤਖਤ ਨਹੀਂ ਕਰਨਗੇ, ਐਕਸਾਈਜ਼ ਪਾਲਿਸੀ ਤੇ ਕੰਮ ਨਹੀਂ ਕਰਨਗੇ, ਜੇਲ੍ਹ ਦੇ ਵਿੱਚ ਕੰਪਨੀ ਦੇ ਮਾਲਕ ਵੀ ਬੰਦ ਨੇ। ਈਡੀ ਦਾ ਜ਼ਿਕਰ ਕੀਤਾ ਜਾਏ ਤਾਂ ਉਹਨਾਂ ਨੇ ਆਪਣੀ ਦਲੀਲ ਦੇ ਵਿੱਚ ਮਜ਼ਬੂਤ ਪੱਖ ਦੇ ਵਿੱਚ ਅਸੀਂ ਕਹਿ ਲਈਏ ਤਾਂ ਰੱਖਿਆ ਹੈ। ਤਾਂ ਜੇਲ੍ਹ ਦੇ ਵਿੱਚ ਬੰਦ ਕੰਪਨੀ ਦੇ ਐਮਡੀ ਵੀ ਜ਼ਮਾਨਤ ਮੰਗਣਗੇ, ਈਡੀ ਨੇ ਇਹ ਕਿਹਾ ਕੋਰਟ ਦੇ ਵਿੱਚ, ਔਰ ਚੋਣ ਨਹੀਂ ਹੁੰਦੀ ਤਾਂ ਜ਼ਮਾਨਤ ਤੇ ਸੁਣਵਾਈ ਬਾਅਦ ਦੇ ਵਿੱਚ ਕਰਦੇ, ਸੁਪਰੀਮ ਕੋਰਟ ਨੇ ਇਹ ਕਿਹਾ ਹੈ। ਇਹ ਬੇਹੱਦ ਅਹਿਮ ਟਿੱਪਣੀ ਹੈ, ਜੇਕਰ ਚੋਣ ਨਹੀਂ ਹੁੰਦੀ ਤਾਂ ਫਿਰ ਮੁੱਖ ਮਾਮਲੇ ਨੂੰ ਹੀ ਸੁਣਦੇ। ਤਾਂ ਕੇਜਰੀਵਾਲ ਚੁਣੇ ਹੋਏ ਮੁੱਖ ਮੰਤਰੀ ਹਨ, ਸੁਪਰੀਮ ਕੋਰਟ ਨੇ ਕਿਹਾ ਪ੍ਰਚਾਰ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈ। ਤਾਂ ਕੇਜਰੀਵਾਲ ਸੀਐਮ ਨੇ ਅਤੇ ਇਹ ਚੋਣਾਂ ਦਾ ਮੌਸਮ ਹੈ, ਇਹ ਵੀ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ। ਪ੍ਰਚਾਰ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈ, ਇਹ ਕੋਈ ਸਧਾਰਨ ਸਥਿਤੀ ਨਹੀਂ ਹੈ, ਇਹ ਵੀ ਕਿਹਾ ਗਿਆ ਸੁਪਰੀਮ ਕੋਰਟ ਦੇ ਵੱਲੋਂ। ਕੇਜਰੀਵਾਲ ਕੋਈ ਆਦਤਨ ਆਦਤਨ ਅਪਰਾਧੀ ਨਹੀਂ ਹਨ, ਯਾਨੀ ਕਿ ਕੋਈ ਪਹਿਲਾਂ ਕੇਸ ਨਹੀਂ ਹੈ, ਇਹ ਵੀ ਕਾਊਂਟ ਕੀਤਾ ਗਿਆ, ਵੀ ਰੱਖਿਆ ਗਿਆ। ਅਹਿਮ ਅਹਿਮ ਟਿੱਪਣੀ ਕੀਤੀ ਗਈ ਸੁਪਰੀਮ ਕੋਰਟ ਦੇ ਵੱਲੋਂ। ਤਾਂ ਕੇਸ ਦੀ ਜਾਂਚ ਦੇ ਵਿੱਚ ਦੋ ਸਾਲ ਕਿਵੇਂ ਲੱਗ ਗਏ, ਇਹ ਸਵਾਲ ਕੀਤਾ ਗਿਆ। ਈਡੀ ਦੀ ਦਲੀਲ ਇਹੀ ਸੀ ਕਿ ਕੁੱਲ ਮਿਲਾ ਕੇ ਕਿਹਾ ਕਿ ਕੇਜਰੀਵਾਲ ਬਾਰੇ ਪਹਿਲਾਂ ਕਿਉਂ ਨਹੀਂ ਪੁੱਛਿਆ ਗਿਆ। ਤਾਂ ਕੁੱਲ ਮਿਲਾ ਕੇ ਸਾਫ਼ ਤੌਰ ਤੇ ਈਡੀ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਕਿ ਸ਼ਰਾਬ ਪਾਲਿਸੀ ਦੇ ਫਾਇਦੇ ਜਿਹੜੇ ਨੇ ਉਹ ਅੱਗੇ ਰਕਮ ਵਧਾਉਂਦੇ ਰਹੇ ਜਾਂ ਅਮਾਉਂਟ ਵਧਦਾ ਗਿਆ। ਤਾਂ ਕੇਜਰੀਵਾਲ ਦੇ ਖਿਲਾਫ ਹੋਰ ਕੋਈ ਕੇਸ ਨਹੀਂ ਹੈ, ਸੁਪਰੀਮ ਕੋਰਟ ਨੇ ਕਿਹਾ ਹੈ। ਤਾਂ ਕੁੱਲ ਮਿਲਾ ਕੇ ਸੁਪਰੀਮ ਕੋਰਟ ਦੇ ਵੱਲੋਂ ਅਹਿਮ ਟਿੱਪਣੀਆਂ ਔਰ ਈਡੀ ਦੀਆਂ ਦਲੀਲਾਂ। ਤਾਂ ਥੋੜੀ ਦੇਰ ਦੇ ਵਿੱਚ ਫੈਸਲਾ ਆਏਗਾ, ਸੁਣਵਾਈ ਬਹਿਸ ਪੂਰੀ ਹੋ ਗਈ ਹੈ। ਤਾਂ ਸੁਣਵਾਈ ਦੁਬਾਰਾ ਤੋਂ ਸ਼ੁਰੂ ਹੋਈ ਹੈ। ਅਹਿਮ ਖਬਰ ਦੱਸ ਰਹੇ ਹਾਂ ਔਰ ਇੰਤਜ਼ਾਰ ਇਹੀ ਹੈ ਕਿ ਆਖਰਕਾਰ ਕਿ ਕੁਝ ਫੈਸਲਾ ਆਏਗਾ ਸੁਪਰੀਮ ਕੋਰਟ ਦਾ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ। ਜ਼ਮਾਨਤ ਨੂੰ ਲੈ ਕੇ ਦੱਸ ਦਈਏ ਕਿ ਅੱਜ ਅਹਿਮ ਸੁਣਵਾਈ ਹੋਈ ਹੈ। ਪਿਛਲੇ ਤਾਰੀਖ ਦੇ ਵਿੱਚ ਵੀ ਸੁਪਰੀਮ ਕੋਰਟ ਨੇ ਸਾਫ਼ ਕਰ ਦਿੱਤਾ ਸੀ ਕਿ ਚੁਣਾਵੀ ਮੌਸਮ ਹੈ ਤਾਂ ਫਿਰ ਜ਼ਮਾਨਤ ਤੇ ਵਿਚਾਰ ਕੀਤਾ ਜਾ ਸਕਦਾ ਹੈ। ਤਾਂ ਅਜਿਹੇ ਦੇ ਵਿੱਚ ਅੱਜ ਇਹ ਬੇਹੱਦ ਅਹਿਮ ਟਿੱਪਣੀਆਂ ਜੋ ਤੁਹਾਨੂੰ ਸਕਰੀਨ ਤੇ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ ਔਰ ਇਹ ਇਹ ਵੀ ਦੇਖਾਂਗੇ ਕਿ ਹੁਣ ਤੱਕ ਹੋਇਆ ਕੀ ਕੁਝ ਹੈ। ਸਤਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਹੈ ਉਹ ਲਾਗੂ ਕੀਤੀ ਗਈ। ਦਿੱਲੀ ਸਰਕਾਰ ਦੇ ਵੱਲੋਂ ਸਤਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਨਵੀਂ ਐਕਸਾਈਜ਼ ਪਾਲਿਸੀ ਲਾਗੂ ਕੀਤੀ ਗਈ। ਅੱਠ ਜੁਲਾਈ ਦੋ ਹਜ਼ਾਰ ਬਾਈ ਚੀਫ ਸੈਕਟਰੀ ਨੇ ਗਵਰਨਰ ਨੂੰ ਰਿਪੋਰਟ ਸੌਂਪੀ ਇਸ ਸਾਰੇ ਮਾਮਲੇ ਦੇ ਵਿੱਚ, ਕਿਉਂਕਿ ਇਸੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਬਾਈ ਜੁਲਾਈ ਦੋ ਹਜ਼ਾਰ ਬਾਈ ਨੂੰ ਐਲਜੀ ਨੇ ਸੀਬੀਆਈ ਨੂੰ ਜਾਂਚ ਦੀ ਸਿਫਾਰਿਸ਼ ਕੀਤੀ। ਐਲਜੀ ਦੇ ਵੱਲੋਂ ਸੀਬੀਆਈ ਨੂੰ ਜਾਂਚ ਦੀ ਸਿਫਾਰਿਸ਼ ਕੀਤੀ ਗਈ ਬਾਈ ਜੁਲਾਈ ਦੋ ਹਜ਼ਾਰ ਬਾਈ ਨੂੰ। ਉਸ ਤੋਂ ਬਾਅਦ ਇਕੱਤੀ ਜੁਲਾਈ ਦੋ ਹਜ਼ਾਰ ਬਾਈ ਨੂੰ ਨਵੀਂ ਐਕਸਾਈਜ਼ ਪਾਲਿਸੀ ਵਾਪਸ ਲਈ ਗਈ ਸੀ। ਯਾਨੀ ਕਿ ਸੁਭਾਵਿਕ ਤੌਰ ਤੇ ਜਦੋਂ ਸਵਾਲ ਉੱਠਿਆ ਜਾਂ ਫਿਰ ਜੋ ਕਮੀਆਂ, ਤਾਂ ਉਸ ਤੋਂ ਬਾਅਦ ਜਿਹੜਾ ਹੈ ਪਾਲਿਸੀ ਵਾਪਸ ਲਈ ਗਈ ਸੀ। ਤਾਂ ਤਾਂ ਲਗਾਤਾਰ ਈਡੀ ਦੇ ਵੱਲੋਂ ਕੇਜਰੀਵਾਲ ਦੀ ਜ਼ਮਾਨਤ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਦੀ ਪਟੀਸ਼ਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਈਡੀ ਦੇ ਤੱਥ ਤੇ ਪੱਖ ਇਹੀ ਨੇ ਕਿ ਕੋਈ ਜੇਕਰ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਤਾਂ ਫਿਰ ਬਾਕੀਆਂ ਦੇ ਨਾਲੋਂ ਕਿਵੇਂ ਵੱਖ ਦੇਖਿਆ ਜਾ ਸਕਦਾ ਹੈ। ਇਹ ਮਜ਼ਬੂਤ ਪੱਖ ਈਡੀ ਰੱਖਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਈਡੀ ਦੇ ਵੱਲੋਂ ਜ਼ਮਾਨਤ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਸੁਪਰੀਮ ਕੋਰਟ ਦਾ ਇਹ ਪੱਖ ਹੈ ਕਿ ਉਹ ਚੁਣਾਵੀ ਮੌਸਮ ਹੈ, ਇਸ ਨੂੰ ਆਮ ਦਿਨਾਂ ਦੇ ਵਾਂਗ ਨਹੀਂ ਦੇਖਿਆ ਜਾ ਸਕਦਾ। ਤਾਂ ਬੇਹੱਦ ਅਹਿਮ ਟਿੱਪਣੀਆਂ ਨੇ ਸੁਪਰੀਮ ਕੋਰਟ ਦੀਆਂ। ਤਾਂ ਅਜਿਹੇ ਦੇ ਵਿੱਚ ਵੇਖਣਾ ਹੋਏਗਾ ਕਿਉਂਕਿ ਥੋੜੀ ਦੇਰ ਦੇ ਵਿੱਚ ਫੈਸਲਾ ਕਦੇ ਵੀ ਆ ਸਕਦਾ ਹੈ, ਕਦੇ ਵੀ ਇਹ ਫੈਸਲਾ ਆ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੇਗੀ ਜਾਂ ਫਿਰ ਨਹੀਂ ਮਿਲੇਗੀ। ਤਾਂ ਪਰ ਅਜਿਹੇ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੁਪਰੀਮ ਕੋਰਟ ਦੀਆਂ ਬੇਹੱਦ ਅਹਿਮ ਟਿੱਪਣੀਆਂ ਨੇ, ਜਦੋਂ ਸੁਪਰੀਮ ਕੋਰਟ ਕਹਿ ਰਿਹਾ ਹੋਵੇ ਕਿ ਅਸੀਂ ਸੁਣਵਾਈ ਬਾਅਦ ਦੇ ਵਿੱਚ ਵੀ ਕਰ ਸਕਦੇ ਸੀ ਜੇਕਰ ਚੋਣਾਂ ਨਹੀਂ ਹੁੰਦੀਆਂ। ਤਾਂ ਦੱਸ ਦਈਏ ਕਿ ਤੀਜੇ ਫੇਜ਼ ਦੀ ਅੱਜ VOTING ਹੋ ਰਹੀ ਹੈ ਔਰ ਅਜੇ ਤਿੰਨ ਫੇਜ਼ ਦੀ VOTING ਹੋਰ ਬਾਕੀ ਹੈ। ਇੱਕ ਜੂਨ ਤੱਕ ਵੋਟਾਂ ਪੈਣੀਆਂ ਨੇ, ਚਾਰ ਨੂੰ ਨਤੀਜੇ ਆਉਣੇ ਨੇ। ਪਰ ਲਗਾਤਾਰ ਇੱਕੀ ਮਾਰਚ ਤੋਂ ਜਿਸ ਵੇਲੇ ਤੋਂ ਅਸੀਂ ਕਹਿ ਸਕਦੇ ਹਾਂ ਚੋਣਾਂ ਦਾ ਐਲਾਨ ਵੀ ਸੀ ਨਹੀਂ ਹੋਇਆ, ਉਸ ਵੇਲੇ ਤੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਦਸ ਦਿਨ ਰਿਮਾਂਡ ਤੇ ਰਹੇ, ਉਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਨੇ, ਸੁਣਵਾਈਆਂ ਹੋ ਰਹੀਆਂ ਨੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਅੰਤਰਿਮ ਜ਼ਮਾਨਤ ਜਿਹੜੀ ਹੈ ਉਹਨਾਂ ਦੀ ਖਾਰਜ ਕਰ ਦਿੱਤੀ ਗਈ ਸੀ, ਪਰ ਦੁਬਾਰਾ ਤੋਂ ਕੋਰਟ ਦਾ, ਹਾਲਾਂਕਿ ਹੇਠਲੀ ਅਦਾਲਤ ਦੇ ਵਿੱਚ ਜ਼ਮਾਨਤ ਖਾਰਜ ਹੋ ਚੁੱਕੀ ਹੈ ਅਰਵਿੰਦ ਕੇਜਰੀਵਾਲ ਦੀ, ਪਰ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਂਦਾ ਹੈ ਤਾਂ ਸੁਪਰੀਮ ਕੋਰਟ ਦੇ ਵਿੱਚ ਤੱਥ ਤੇ ਪੱਖ ਜਿਹੜੇ ਨੇ ਉਹਨਾਂ ਦੇ ਵਕੀਲ ਸਿੰਘ ਵੀ ਰੱਖ ਰਹੇ ਨੇ। ਦੂਸਰੇ ਪਾਸੇ ਈਡੀ ਦਾ ਜ਼ਿਕਰ ਕੀਤਾ ਜਾਏ, ਈਡੀ ਲਗਾਤਾਰ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ। ਈਡੀ ਲਗਾਤਾਰ ਆਪਣੇ ਪੱਖ ਰੱਖ ਰਹੀ ਹੈ ਔਰ ਈਡੀ ਦੇ ਵੱਲੋਂ ਸਾਫ਼ ਤੌਰ ਤੇ ਹੀ ਕਿਹਾ ਜਾ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਬੰਦ ਕੰਪਨੀ ਦੇ ਐਮਡੀ ਵੀ ਜ਼ਮਾਨਤ ਮੰਗਣਗੇ, ਮਾਲਕ ਵੀ ਜਿਹੜੇ ਨੇ ਉਹ ਕੰਪਨੀ ਦੇ ਜੇਲ੍ਹ ਦੇ ਵਿੱਚ ਹੀ ਬੰਦ ਨੇ। ਇਹ ਈਡੀ ਦਾ ਇੱਕ ਆਪਣਾ ਪੱਖ ਹੈ। ਉਹਨਾਂ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਤਾਂ ਫਿਰ ਕੀ ਬਾਕੀਆਂ ਦੇ ਨਾਲੋਂ ਵੱਖ ਵੇਖਿਆ ਜਾ ਸਕਦਾ। ਪਰ ਦੂਸਰੇ ਪਾਸੇ ਸੁਪਰੀਮ ਕੋਰਟ ਦੀਆਂ ਅਹਿਮ ਟਿੱਪਣੀਆਂ ਨੇ। ਸੁਪਰੀਮ ਕੋਰਟ ਕਹਿ ਰਹੀ ਹੈ ਕਿ ਆਖਰਕਾਰ ਇਹ ਚੁਣਾਵੀ ਮੌਸਮ ਹੈ, ਯਾਨੀ ਕਿ ਆਮ ਦੇ ਨਾਲ ਤਾਂ ਲਗਾਤਾਰ ਈਡੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਔਰ ਇਹ ਕਿਹਾ ਜਾ ਰਿਹਾ ਹੈ ਕਿ ਚੁਣਾਵੀ ਦੌਰ ਦੇ ਵਿਚਕਾਰ ਹੀ ਖਾਸ ਤੌਰ ਤੇ ਜ਼ਮਾਨਤ ਦੇ ਬਾਰੇ ਸੋਚਿਆ ਜਾ ਰਿਹਾ ਹੈ, ਤਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ, ਯਾਨੀ ਕਿ ਜੇਕਰ ਚੁਣਾਵੀ ਮੌਸਮ ਦੇ ਵਿੱਚ ਜ਼ਮਾਨਤ ਮੰਗੀ ਜਾ ਰਹੀ ਹੈ ਚੁਣਾਵ ਪ੍ਰਚਾਰ ਦੇ ਲਈ, ਤਾਂ ਫਿਰ ਈਡੀ ਆਪਣੇ ਤੌਰ ਤੇ ਵੱਖਰੇ ਤੌਰ ਤੇ ਇਸ ਨੂੰ ਪੱਖ ਰੱਖਦੀ ਹੋਈ, ਮਜ਼ਬੂਤ ਤੌਰ ਤੇ ਪੱਖ ਰੱਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਵਾਲ ਜਿਹੜੇ ਨੇ ਲਗਾਤਾਰ ਲਗਾਤਾਰ ਵਿਰੋਧ ਕਰ ਰਹੀ ਹੈ ਈਡੀ ਕਿ ਜ਼ਮਾਨਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਣੀ ਚਾਹੀਦੀ ਅਰਵਿੰਦ ਕੇਜਰੀਵਾਲ ਨੂੰ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਸੌ ਕਰੋੜ ਤੋਂ ਗਿਆਰਾਂ ਸੌ ਰਕਮ ਹੋਈ ਹੈ ਕਿਉਂਕਿ ਇਸ ਦੇ ਫਾਇਦੇ ਲਗਾਤਾਰ ਲਏ ਗਏ ਨੇ। ਦੂਸਰੇ ਪਾਸੇ ਸੁਪਰੀਮ ਕੋਰਟ ਦੇ ਵੱਲੋਂ ਦੇਖਿਆ ਜਾ ਰਿਹਾ ਹੈ, ਸੁਪਰੀਮ ਕੋਰਟ ਨੇ ਇਹ ਵੀ ਬੇਹੱਦ ਅਹਿਮ ਹੈ ਕਿ ਅਰਵਿੰਦ ਕੇਜਰੀਵਾਲ ਦੇ ਵਕੀਲ ਨੂੰ ਸਵਾਲ ਕੀਤੇ ਨੇ ਕਿ ਕੀ ਉਹ ਜਾ ਕੇ ਆਪਣਾ ਸੀਐਮ ਬਤੌਰ ਸੀਐਮ ਕੰਮ ਦੇਖਣਗੇ, ਕੀ ਉਹ ਜਾ ਕੇ ਐਕਸਾਈਜ਼ ਪਾਲਿਸੀ ਨੀਤੀ ਨੂੰ ਲੈ ਕੇ ਵੀ ਕੰਮ ਕਰਨਗੇ। ਤਾਂ ਸੁਭਾਵਿਕ ਤੌਰ ਤੇ ਜਿਹੜੇ ਵਕੀਲ ਨੇ ਸਿੰਘਵੀ, ਉਹਨਾਂ ਦੇ ਵੱਲੋਂ ਜਵਾਬ ਦਿੱਤੇ ਗਏ ਨੇ ਕਿ ਫਾਈਲ ਤੇ ਕੇਜਰੀਵਾਲ ਕਿਸੇ ਫਾਈਲ ਤੇ ਦਸਤਖਤ ਨਹੀਂ ਕਰਨਗੇ। ਬੇਹੱਦ ਅਹਿਮ ਉਹਨਾਂ ਨੇ ਜਵਾਬ ਦਿੱਤੇ ਨੇ। ਈਡੀ ਨੇ ਅੰਤਰਿਮ ਜ਼ਮਾਨਤ ਦੇਣ ਦਾ ਹਾਲਾਂਕਿ ਵਿਰੋਧ ਕੀਤਾ ਔਰ ਲਗਾਤਾਰ ਈਡੀ ਜ਼ਮਾਨਤ ਦਾ ਵਿਰੋਧ ਕਰ ਰਹੀ ਹੈ। ਲੀਡਰਾਂ ਨੂੰ ਵੱਖ ਵਰਗ ਦੇ ਵਾਂਗ ਨਾ ਵੇਖਿਆ ਜਾਵੇ, ਈਡੀ ਦਾ ਇਹ ਕਹਿਣਾ ਹੈ। ਈਡੀ ਲਗਾਤਾਰ ਇਹ ਮਜ਼ਬੂਤ ਪੱਖ ਆਪਣੇ ਰੱਖਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਵੀ ਆਪਣਾ ਪੱਖ ਰੱਖ ਦਿੱਤਾ ਗਿਆ ਹੈ ਔਰ ਸੁਣਵਾਈ ਲਗਾਤਾਰ ਜਾਰੀ ਹੈ। ਤਾਂ ਹੁਣ ਫੈਸਲਾ ਜਿਹੜਾ ਹੈ ਉਸ ਦਾ ਇੰਤਜ਼ਾਰ ਹੈ ਕਿ ਫੈਸਲਾ ਕੀ ਕੁਝ ਸੁਣਾਇਆ ਜਾਏਗਾ। ਤਾਂ ਇੱਕੀ ਮਾਰਚ ਤੋਂ ਲਗਾਤਾਰ ਜੇਲ੍ਹ 'ਚ ਬੰਦ ਨੇ ਅਰਵਿੰਦ ਕੇਜਰੀਵਾਲ। ਅਜਿਹੇ ਦੇ ਵਿੱਚ ਲਗਾਤਾਰ ਅਗਰ ਪਿੱਛੇ ਦਿਨਾਂ ਦਾ ਜ਼ਿਕਰ ਕੀਤਾ ਜਾਵੇ, ਆਮ ਆਦਮੀ ਪਾਰਟੀ ਦੇ ਵੱਲੋਂ ਸਿਆਸੀ ਤੌਰ ਤੇ ਬੇਹੱਦ ਹੰਗਾਮਾ ਕੀਤਾ ਗਿਆ, ਸਿਆਸਤ ਬੇਹੱਦ ਜ਼ਿਆਦਾ ਭਖੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ। ਇਵਨ ਆਮ ਆਦਮੀ ਪਾਰਟੀ ਨੇ ਆਪਣੀ ਚੋਣ ਕੈਂਪੇਨ ਜਿਹੜੀ ਹੈ ਉਹ ਵੀ ਇਸ ਦੇ ਆਲੇ ਦੁਆਲੇ ਘੁੰਮਦੀ ਹੋਈ ਤਿਆਰ ਕੀਤੀ ਹੈ। ਕਹਿ ਲਈਏ ਕਿ ਚੋਣ ਕੈਂਪੇਨ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਕਿ ਕੁਝ ਟਿੱਪਣੀਆਂ ਸੁਪਰੀਮ ਕੋਰਟ ਦੀਆਂ ਨੇ ਔਰ ਕੀ ਕੁਝ ਟਿੱਪਣੀਆਂ ਜਿਹੜੀਆਂ ਨੇ ਉਹ ਕੇਜਰੀਵਾਲ ਦੇ ਵਕੀਲ ਜਾਂ ਫਿਰ ਈਡੀ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਜੇਕਰ ਕੇਜਰੀਵਾਲ ਦਫ਼ਤਰ ਜਾਂਦੇ ਨੇ ਤਾਂ ਠੀਕ ਨਹੀਂ, ਤਾਂ ਫਿਰ ਸਾਫ਼ ਤੌਰ ਤੇ ਵਕੀਲ ਦਾ ਜਵਾਬ ਹੈ ਕਿ ਸੀਐਮ ਦੇ ਤੌਰ ਤੇ ਇਸ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਏਗੀ, ਕਿਸੇ ਵੀ ਫਾਈਲ ਤੇ ਦਸਤਖਤ ਨਹੀਂ ਕੀਤੇ ਜਾਣਗੇ।
ਤਾਂ ਕੇਜਰੀਵਾਲ ਐਕਸਾਈਜ਼ ਪਾਲਿਸੀ ਤੇ ਕੰਮ ਨਹੀਂ ਕਰਨਗੇ, ਇਹ ਵੀ ਉਹਨਾਂ ਦੇ ਵਕੀਲ ਦੀ ਦਲੀਲ ਹੈ। ਸੀਐਮ ਦੇ ਤੌਰ ਤੇ ਇਸ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਣੀ। ਯਾਨੀ ਕਿ ਸਾਫ਼ ਤੌਰ ਤੇ ਇਹ ਕੋਰਟ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਜੇਕਰ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਂਦੇ ਨੇ ਤਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਬਤੌਰ ਸੀਐਮ ਜਿਹੜਾ ਹੈ ਉਹਨਾਂ ਦੇ ਵੱਲੋਂ ਕੰਮਕਾਰ ਨਹੀਂ ਕੀਤਾ ਜਾਏਗਾ ਜਾਂ ਫਿਰ ਅਜਿਹਾ ਕੋਈ ਕੰਮਕਾਰ ਨਹੀਂ ਕੀਤਾ ਜਾਏਗਾ ਜਿਸ ਨੂੰ ਲੈ ਕੇ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਏਗੀ, ਤਾਂ ਦਸਤਖਤ ਨਹੀਂ ਕੀਤੇ ਜਾਣਗੇ। ਔਰ ਜੇਕਰ ਸੁਪਰੀਮ ਕੋਰਟ ਦੀ ਟਿੱਪਣੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਚੁਣਾਵੀ ਮੌਸਮ ਹੈ, ਤਾਂ ਚੋਣ ਪ੍ਰਚਾਰ ਨੂੰ ਲੈ ਕੇ ਜ਼ਮਾਨਤ ਤੇ ਵਿਚਾਰ ਕੀਤਾ ਜਾ ਸਕਦਾ ਹੈ। ਇਹ ਜਿਹੜੀ ਟਿੱਪਣੀ ਹੈ ਇਹ ਪਿਛਲੀ ਸੁਣਵਾਈ ਦੇ ਦੌਰਾਨ ਸੀ ਸੁਪਰੀਮ ਕੋਰਟ ਦੀ, ਜਿਸ ਤੋਂ ਬਾਅਦ ਅੱਜ ਦੋਵੇਂ ਪੱਖਾਂ ਨੂੰ ਜਿਹੜਾ ਹੈ ਉਹ ਬਿਹਤਰੀ ਦੇ ਨਾਲ ਔਰ ਲੰਮਾ ਸਮਾਂ ਸੁਣਿਆ ਗਿਆ ਹੈ। ਕਰੀਬ ਅਸੀਂ ਕਹਿ ਲਈਏ ਕਿ ਦੋ ਢਾਈ ਘੰਟੇ ਲਗਾਤਾਰ, ਡੇਢ ਘੰਟੇ ਤਾਂ ਪੂਰੀ ਜਿਹੜੀ ਹੈ ਉਹ ਦੋਵਾਂ ਪੱਖ ਦੀ ਸੁਣਵਾਈ ਹੋਈ ਹੈ। ਤਾਂ ਇਹ ਲਗਾਤਾਰ ਸੁਣਵਾਈ ਜਿਹੜੀ ਹੈ ਉਹ ਥੋੜੇ ਸਮੇਂ ਪਹਿਲਾਂ ਬਹਿਸ ਪੂਰੀ ਹੋ ਗਈ ਸੀ ਔਰ ਹੁਣ ਵੀ ਸੁਣਵਾਈ ਚੱਲ ਰਹੀ ਹੈ। ਹਾਲਾਂਕਿ ਹੁਣ ਫੈਸਲੇ ਦਾ ਇੰਤਜ਼ਾਰ ਹੈ, ਫੈਸਲਾ ਜਿਹੜਾ ਹੈ ਕਿਸੇ ਵੇਲੇ ਵੀ ਆ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ ਜਾਂ ਫਿਰ ਨਹੀਂ, ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲੇਗੀ ਜਾਂ ਫਿਰ ਨਹੀਂ। ਪਰ ਜੇਕਰ ਜ਼ਿਕਰ ਕੀਤਾ ਜਾਵੇ ਇੱਕੀ ਮਾਰਚ ਤੋਂ ਲੈ ਕੇ ਤਾਂ ਅੱਜ ਸੱਤ ਮਈ ਹੈ, ਤਾਂ ਕਾਫੀ ਸਮਾਂ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਲਗਾਤਾਰ ਇਸ ਪਿਛਲੇ ਤਾਂ ਇੱਕ ਪਾਸੇ ਸੁਪਰੀਮ ਕੋਰਟ 'ਚ ਸੁਣਵਾਈ ਹੋ ਰਹੀ ਹੈ ਤਾਂ ਰਾਊਜ਼ ਐਵਨਿਊ ਕੋਰਟ ਨੂੰ ਰਾਊਜ਼ ਐਵਨਿਊ ਕੋਰਟ ਤੋਂ ਖਬਰ ਆ ਰਹੀ ਹੈ, ਵੱਡੀ ਖਬਰ ਸੁਪਰੀਮ ਕੋਰਟ ਦੇ ਵਿੱਚ ਜਾਰੀ ਸੁਣਵਾਈ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਵੱਡੀ ਖਬਰ ਹੈ। ਹੇਠਲੀ ਅਦਾਲਤ ਨੇ ਕੇਜਰੀਵਾਲ ਦੀ ਨਿਆਇਕ ਹਿਰਾਸਤ ਨੂੰ ਵਧਾ ਦਿੱਤਾ ਗਿਆ। ਰਾਊਜ਼ ਐਵਨਿਊ ਕੋਰਟ ਨੇ ਨਿਆਇਕ ਹਿਰਾਸਤ ਵਧਾਈ ਹੈ, ਵੀਹ ਮਈ ਤੱਕ ਨਿਆਇਕ ਹਿਰਾਸਤ 'ਚ ਨੇ ਅਰਵਿੰਦ ਕੇਜਰੀਵਾਲ। ਰਾਊਜ਼ ਐਵਨਿਊ ਕੋਰਟ ਨੇ ਨਿਆਇਕ ਹਿਰਾਸਤ ਵਧਾਈ ਹੈ। ਸਮਝਣਾ ਹੋਏਗਾ, ਇੱਕ ਪਾਸੇ ਸੁਪਰੀਮ ਕੋਰਟ ਦੇਸ਼ ਦੀ ਸਰਵਉੱਚ ਅਦਾਲਤ, ਉੱਥੇ ਜ਼ਮਾਨਤ ਨੂੰ ਲੈ ਕੇ ਸੁਣਵਾਈ ਜਿਹੜੀ ਹੈ ਉਹ ਚੱਲ ਰਹੀ ਹੈ, ਉੱਥੇ ਫੈਸਲਾ ਆਉਣਾ ਬਾਕੀ ਹੈ, ਕੁਝ ਹੀ ਮਿੰਟਾਂ 'ਚ ਕਦੇ ਵੀ ਫੈਸਲਾ ਆ ਸਕਦਾ ਹੈ। ਪਰ ਦੂਜੇ ਪਾਸੇ ਰਾਊਜ਼ ਐਵਨਿਊ ਕੋਰਟ, ਕਿਉਂਕਿ ਹੇਠਲੀ ਅਦਾਲਤ ਦੇ ਵਿੱਚ ਵੀ ਅੱਜ ਸੁਣਵਾਈ ਸੀ, ਤਾਂ ਉਹ ਸੁਣਵਾਈ ਦੇ ਦੌਰਾਨ ਫੈਸਲਾ ਆਇਆ, ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ। ਵੀਹ ਮਈ ਤੱਕ ਅਰਵਿੰਦ ਕੇਜਰੀਵਾਲ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ, ਯਾਨੀ ਕਿ ਜੇਕਰ ਸੁਪਰੀਮ ਕੋਰਟ ਤੋਂ ਜ਼ਮਾਨਤ ਨਹੀਂ ਮਿਲਦੀ ਤਾਂ ਵੀਹ ਮਈ ਤੱਕ ਅਰਵਿੰਦ ਕੇਜਰੀਵਾਲ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ। ਤਾਂ ਵੱਡੀ ਖਬਰ ਹੈ, ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਅਰਵਿੰਦ ਕੇਜਰੀਵਾਲ ਨੂੰ। ਪਰ ਦੂਸਰੇ ਪਾਸੇ ਇੰਤਜ਼ਾਰ ਹੈ ਸੁਪਰੀਮ ਕੋਰਟ ਦੇ ਫੈਸਲੇ ਦਾ ਕਿ ਆਖਰਕਾਰ ਕੀ ਜ਼ਮਾਨਤ ਦਿੱਤੀ ਜਾਏਗੀ, ਰਾਹਤ ਮਿਲੇਗੀ ਅਰਵਿੰਦ ਕੇਜਰੀਵਾਲ ਨੂੰ ਕਿ ਨਹੀਂ। ਤਾਂ ਇੰਤਜ਼ਾਰ ਜਿਹੜਾ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਉਹ ਕਰ ਰਹੀ ਹੈ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਲੈ ਕੇ ਜ਼ਮਾਨਤ ਤੇ ਕੀ ਕੁਝ ਫੈਸਲਾ ਆਏਗਾ। ਲਗਾਤਾਰ ਇਸ ਨੂੰ ਲੈ ਕੇ ਦੱਸ ਦਈਏ ਕਿ ਕੰਮ ਕਰ ਰਹੀ ਹੈ ਪਾਰਟੀ, ਇਹੀ ਤੱਥ ਪੱਖ ਰੱਖੇ ਜਾ ਰਹੇ ਨੇ ਕਿ ਬਿਲਕੁਲ ਗ੍ਰਿਫਤਾਰੀ ਗਲਤ ਹੈ। ਦੂਸਰੇ ਪਾਸੇ ਬੀਜੇਪੀ ਦਾ ਆਪਣਾ ਇੱਕ ਮਜ਼ਬੂਤ ਤਰਕ ਹੈ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਗੜਬੜੀ ਹੋਈ ਹੈ ਤਾਂ ਸੁਭਾਵਿਕ ਤੌਰ ਤੇ ਜੇਲ੍ਹ ਜਾਣਾ ਹੋਏਗਾ। ਪਰ ਚੋਟ ਦਾ ਜਵਾਬ ਵੋਟ ਦੇ ਨਾਲ, ਇਸ ਤਰੀਕੇ ਦੀਆਂ ਕੈਂਪੇਨ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵਿਚਾਲੇ ਅਹਿਮ ਖਬਰ ਰਾਊਜ਼ ਐਵਨਿਊ ਕੋਰਟ ਤੋਂ। ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਵੀਹ ਮਈ ਤੱਕ ਅਰਵਿੰਦ ਕੇਜਰੀਵਾਲ ਦੀ ਜਿਹੜੀ ਕਸਟਡੀ, ਨਿਆਇਕ ਹਿਰਾਸਤ ਹੈ, ਉਹ ਵਧਾ ਦਿੱਤੀ ਗਈ ਹੈ। ਯਾਨੀ ਕਿ ਜੇਕਰ ਸੁਪਰੀਮ ਕੋਰਟ ਦੇ ਵੱਲੋਂ ਜੇਕਰ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਜਾਂ ਰਾਹਤ ਅੱਜ ਨਹੀਂ ਮਿਲਦੀ ਤਾਂ ਫਿਰ ਵੀਹ ਮਈ ਤੱਕ ਨਿਆਇਕ ਹਿਰਾਸਤ 'ਚ ਰਹਿਣਾ ਪਏਗਾ ਅਰਵਿੰਦ ਕੇਜਰੀਵਾਲ ਨੂੰ। ਤਾਂ ਹੁਣ ਇੰਤਜ਼ਾਰ ਸਿਰਫ ਤੇ ਸਿਰਫ ਸੁਪਰੀਮ ਕੋਰਟ ਦੇ ਫੈਸਲੇ ਦਾ ਜ਼ਮਾਨਤ ਨੂੰ ਲੈ ਕੇ। ਇੱਕੀ ਮਾਰਚ ਤੋਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇੱਕੀ ਮਾਰਚ ਤੋਂ ਪਹਿਲਾਂ ਤਿੰਨ ਦਿਨ ਦੇ ਰਿਮਾਂਡ ਤੇ ਭੇਜਿਆ ਜਾਂਦਾ ਹੈ ਅਰਵਿੰਦ ਕੇਜਰੀਵਾਲ ਨੂੰ। ਉਸ ਤੋਂ ਬਾਅਦ ਪਹਿਲਾਂ ਸੱਤ ਦਿਨ ਦੇ ਰਿਮਾਂਡ ਤੇ ਭੇਜਿਆ ਜਾਂਦਾ ਹੈ, ਉਸ ਤੋਂ ਬਾਅਦ ਤਿੰਨ ਦਿਨ ਦੇ ਰਿਮਾਂਡ ਤੇ ਭੇਜਿਆ ਜਾਂਦਾ। ਤਾਂ ਇੱਕ ਅਪ੍ਰੈਲ ਤੋਂ ਲਗਾਤਾਰ ਦੱਸ ਦਈਏ ਕਿ ਉਹ ਜੇਲ੍ਹ ਦੇ ਵਿੱਚ ਬੰਦ ਸਨ। ਤਾਂ ਹੁਣ ਅੱਜ ਸੱਤ ਮਈ ਹੈ ਔਰ ਕੁੱਲ ਮਿਲਾ ਕੇ ਸੈਂਤੀ ਦਿਨ, ਔਰ ਉਸ ਤੋਂ ਬਾਅਦ ਜੇਕਰ ਜ਼ਿਕਰ ਕੀਤਾ ਜਾਵੇ ਇੱਕੀ ਤਰੀਕ ਤੱਕ ਤਾਂ ਸੰਤਾਲੀ ਤੋਂ ਪੰਜਾਹ ਦਿਨ ਦੇ ਕਰੀਬ ਜਿਹੜਾ ਸਮਾਂ ਹੈ ਉਹ ਹੋ ਚੁੱਕਿਆ ਹੈ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ। ਇੱਕੀ ਮਾਰਚ ਤੋਂ ਇਹ ਗ੍ਰਿਫਤਾਰੀ ਹੋਈ ਸੀ। ਤਾਂ ਹੁਣ ਜੇਕਰ ਰਾਹਤ ਮਿਲਦੀ ਹੈ ਤਾਂ ਇੱਕ ਬਹੁਤ ਵੱਡਾ, ਅਸੀਂ ਕਹਿ ਸਕਦੇ ਹਾਂ, ਇੱਕ ਮਜ਼ਬੂਤੀ ਜਿਹੜੀ ਆਮ ਆਦਮੀ ਪਾਰਟੀ ਦੀ ਨਜ਼ਰ ਆਏਗੀ। ਹਾਲਾਂਕਿ ਸੁਪਰੀਮ ਕੋਰਟ ਦਾ ਫੈਸਲਾ ਸਰਵੋੱਚ ਹੈ ਕਿ ਆਖਰਕਾਰ ਕੀ ਕੁਝ ਫੈਸਲਾ ਕੀਤਾ ਜਾਂਦਾ ਹੈ, ਪਰ ਜਿਸ ਤਰੀਕੇ ਦੀਆਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਨੇ। ਜਦੋਂ ਸੁਪਰੀਮ ਕੋਰਟ ਇਹ ਕਹਿ ਰਿਹਾ ਹੈ ਕਿ ਚੁਣਾਵੀ ਮੌਸਮ ਹੈ, ਇਸ ਨੂੰ ਆਮ ਦਿਨਾਂ ਦੇ ਵਾਂਗ ਨਾ ਦੇਖਿਆ ਜਾਵੇ। ਉਸ ਤੋਂ ਪਹਿਲਾਂ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੱਖ ਤੇ ਤੱਥ ਸੁਣੇ ਗਏ ਨੇ ਤਾਂ ਪੁੱਛਿਆ ਗਿਆ ਹੈ ਈਡੀ ਨੂੰ ਕਿ ਸੌ ਕਰੋੜ ਤੋਂ ਜਿਹੜਾ ਅਮਾਉਂਟ ਹੈ ਉਹ ਗਿਆਰਾਂ ਸੌ ਕਰੋੜ ਕਿਵੇਂ ਵੱਧ ਗਿਆ ਦੋ ਸਾਲ ਦੇ ਵਿੱਚ। ਔਰ ਦੂਸਰਾ ਸਵਾਲ ਬੇਹੱਦ ਅਹਿਮ ਇਹ ਕੀਤਾ ਗਿਆ ਈਡੀ ਨੂੰ ਕਿ ਜੇਕਰ ਦੋ ਸਾਲ ਹੋ ਗਏ ਨੇ ਤਾਂ ਫਿਰ ਹੁਣ ਜਾ ਕੇ ਇੰਨਾ ਸਮਾਂ ਬਾਅਦ ਜਾ ਕੇ ਇੱਕੀ ਮਾਰਚ ਨੂੰ ਹੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕਿਉਂ ਹੋਈ ਹੈ? ਤਾਂ ਫਿਰ ਇਸ ਤੇ ਈਡੀ ਦਾ ਜਵਾਬ ਇਹ ਸੀ, ਪਹਿਲੇ ਸਵਾਲ ਦਾ ਜਵਾਬ ਇਹ ਸੀ ਕਿ ਕੰਪਨੀ ਨੂੰ ਫਾਇਦਾ ਹੋਇਆ ਇਸ ਪਾਲਿਸੀ ਦਾ ਜਾਂ ਪੈਸੇ ਜਿਹੜੇ ਵਧੇ, ਇਸ ਕਰਕੇ ਇਹ ਪੈਸੇ ਵਧੇ। ਦੂਸਰੇ ਪਾਸੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਆਖਰਕਾਰ ਜਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਚੱਲਦੀ ਗਈ, ਅੱਗੇ ਵਧਦੀ ਗਈ, ਤਾਂ ਥੋੜੇ ਸਮੇਂ ਪਹਿਲਾਂ ਹੀ ਜਿਹੜਾ ਦੋ ਤੋਂ ਢਾਈ ਮਹੀਨੇ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਦਾ ਜਾਂਚ ਦੇ ਵਿੱਚ ਨਾਂ ਆਇਆ ਹੈ। ਯਾਨੀ ਕਿ ਸ਼ੁਰੂਆਤ ਦੇ ਵਿੱਚ ਈਡੀ ਨੇ ਇਹ ਜਵਾਬ ਦਿੱਤਾ ਹੈ ਕਿ ਸ਼ੁਰੂਆਤ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਇਸ ਪਾਲਿਸੀ ਦੀ ਜਾਂਚ ਦੇ ਵਿੱਚ ਕੋਈ ਨਾਂ ਨਹੀਂ ਸੀ, ਜਿਸ ਤੋਂ ਬਾਅਦ ਹੁਣ ਇਹ ਜਿਹੜਾ ਨਾਂ ਹੈ ਉਹ ਸਾਹਮਣੇ ਆਇਆ ਹੈ। ਤਾਂ ਕੁੱਲ ਮਿਲਾ ਕੇ ਇਹ ਬੇਹੱਦ ਅਹਿਮ ਟਿੱਪਣੀਆਂ, ਉਸ ਤੋਂ ਬਾਅਦ ਸਵਾਲ ਕੀਤੇ ਗਏ। ਹਾਲਾਂਕਿ ਈਡੀ ਦੇ ਵਕੀਲ ਲਗਾਤਾਰ ਜ਼ਮਾਨਤ ਦਾ ਵਿਰੋਧ ਕਰ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਅਹਿਮ ਹੈ। ਪਰ ਦੇਖਣਾ ਹੋਏਗਾ ਸੁਪਰੀਮ ਕੋਰਟ ਦੇ ਵੱਲੋਂ ਕੀ ਕੁਝ ਸੁਣਵਾਈ ਜਿਹੜੀ ਹੈ ਉਹ ਕੀਤੀ ਜਾਏਗੀ, ਜਾਂ ਫਿਰ ਕਹਿ ਲਈਏ ਕਿ ਬੇਹੱਦ ਅਹਿਮ ਹੈ ਕਿ ਅੱਜ ਅਰਵਿੰਦ ਕੇਜਰੀਵਾਲ ਨੂੰ ਮਿਲਦੀ ਹੈ ਜ਼ਮਾਨਤ ਜਾਂ ਫਿਰ ਨਹੀਂ ਮਿਲਦੀ, ਕਿਉਂਕਿ ਦੇਖਣਾ ਇਹ ਵੀ ਅਹਿਮ ਹੈ ਕਿ ਜੇਕਰ ਮਿਲਦੀ ਹੈ ਤਾਂ ਫਿਰ ਰਹਿੰਦੇ ਜਿਹੜੇ ਦਿਨ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਲਏਗੀ। ਔਰ ਜੇਕਰ ਅੱਜ ਸਰਵੋੱਚ ਅਦਾਲਤ ਸੁਪਰੀਮ ਕੋਰਟ ਖਾਰਜ ਕਰ ਦਿੰਦੀ ਹੈ ਜ਼ਮਾਨਤ ਅਰਜ਼ੀ ਤਾਂ ਫਿਰ ਇਹ ਬਹੁਤ ਵੱਡਾ ਝਟਕਾ ਹੋਏਗਾ ਆਮ ਆਦਮੀ ਪਾਰਟੀ ਨੂੰ।